ਅੰਮ੍ਰਿਤਪਾਲ ਸਿੰਘ ਭੱਜਿਆ ਨਹੀਂ ਹੈ, ਸਗੋਂ ਉਸ ਨੂੰ ਭਜਾਇਆ ਗਿਆ ਹੈ।
ਚਕਮਾ ਦੇ ਕੇ ਨਿਕਲ ਗਿਆ ਕਿ ਕੱਢਿਆ ਗਿਆ?
ਰਾਜਾ ਵੜਿੰਗ ਨੇ ਕਰ ਦਿੱਤੇ ਇੱਕ ਤੋਂ ਬਾਅਦ ਇੱਕ ਵੱਡੇ ਖੁਲਾਸੇ।
ਇੰਨੀ ਫੋਰਸ ਦੇ ਬਾਅਦ ਫਿਰ ਅੰਮ੍ਰਿਤਪਾਲ ਨਿਕਲ ਕਿਵੇਂ ਗਿਆ? ਕਿਵੇਂ ਫਿਰ? ਇਹਦਾ ਮਤਲਬ ਸਾਰਾ ਪਲਾਨ ਅੰਮ੍ਰਿਤਪਾਲ ਨੂੰ ਪਤਾ ਸੀ ਵੀ ਤੁਹਾਡੇ ਮਗਰ ਲੱਗਾਂਗੇ, ਫਿਰ ਉੱਥੇ ਤੂੰ ਜਾਏਗਾ, ਮੋਟਰਸਾਈਕਲ ਤੇ ਜਾਏਗਾ, ਤੇਰੇ ਕੋਲ ਇਮੀਡੀਏਟਲੀ ਮੋਟਰਸਾਈਕਲ ਚਾਲਕ ਵੀ ਆ ਗਿਆ। ਕਿੱਥੇ ਗਿਆ ਤੁਹਾਡਾ ਨੈਟਵਰਕ?
Live Punjabi Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਿਆਸੀ ਬਿਆਨਬਾਜ਼ੀਆਂ ਉਦੋਂ ਤੋਂ ਹੀ ਸ਼ੁਰੂ ਹੋ ਗਈਆਂ ਨੇ ਅਤੇ ਹੁਣ ਹਾਲ ਹੀ ਦੇ ਵਿੱਚ ਕਾਂਗਰਸ ਦੇ ਰਾਜਾ ਵੜਿੰਗ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਦਰਅਸਲ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਸਿੰਘ ਭੱਜਿਆ ਨਹੀਂ ਹੈ, ਸਗੋਂ ਪਲੈਨਿੰਗ ਦੇ ਰਾਹੀਂ ਉਸ ਨੂੰ ਭਜਾਇਆ ਗਿਆ ਹੈ। ਪੰਜਾਬ ਸਰਕਾਰ ਤੇ ਰਾਜਾ ਵੜਿੰਗ ਨੇ ਸਵਾਲ ਖੜੇ ਕਰ ਦਿੱਤੇ ਨੇ ਕਿ ਇੰਨੀ ਪੈਰਾਮਿਲਟਰੀ ਫੋਰਸ ਹੋਣ ਦੇ ਬਾਵਜੂਦ, ਅੱਸੀ ਹਜ਼ਾਰ ਪੁਲਿਸ ਮੁਲਾਜ਼ਮ ਹੋਣ ਦੇ ਬਾਵਜੂਦ ਅੰਮ੍ਰਿਤਪਾਲ ਗਿਆ ਕਿੱਥੇ? ਕਿੱਥੇ ਗਿਆ ਤੁਹਾਡਾ ਨੈਟਵਰਕ? ਕਿ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਅੰਮ੍ਰਿਤਪਾਲ ਸਿੰਘ ਭੱਜ ਰਿਹਾ ਹੈ? ਤਾਂ ਦੱਸ ਦਈਏ ਕਿ ਰਾਜਾ ਵੜਿੰਗ ਦੇ ਵੱਲੋਂ ਕਈ ਸਵਾਲ ਹੁਣ ਪੰਜਾਬ ਸਰਕਾਰ ਤੇ ਖੜੇ ਕਰ ਦਿੱਤੇ ਗਏ ਨੇ ਤੇ ਕਿਹਾ ਹੈ ਕਿ ਸਰਕਾਰ ਦੀ ਹੀ ਪਲੈਨਿੰਗ ਸੀ ਅੰਮ੍ਰਿਤਪਾਲ ਸਿੰਘ ਨੂੰ ਭਜਾਉਣ ਦੀ। ਤਾਂ ਤੁਹਾਨੂੰ ਰਾਜੇ ਵੜਿੰਗ ਦਾ ਇਹ ਬਿਆਨ ਸੁਣਾਉਂਦੇ ਹਾਂ।
ਇਹ ਸਰਕਾਰਾਂ ਕਦੋਂ ਤੋਂ ਸਾਜ਼ਿਸ਼ ਕਰਨ ਲੱਗ ਪਈਆਂ?
ਮੈਂ ਤਾਂ ਤੁਹਾਨੂੰ ਪਹਿਲੇ ਦਿਨ ਤੋਂ ਕਹਿ ਰਿਹਾ, ਹਰ ਵਿਅਕਤੀ ਕਹਿ ਰਿਹਾ, ਪੰਜਾਬ ਦੇ ਕਿਸੇ ਵਿਅਕਤੀ ਨੂੰ ਪੁੱਛ ਲਓ ਕਿ ਇਹ ਵਿਅਕਤੀ ਦੇ ਪਿੱਛੇ ਸਰਕਾਰਾਂ ਸਾਜ਼ਿਸ਼ ਕਰ ਰਹੀਆਂ ਨੇ। ਜਦੋਂ ਸਾਰੇ ਫੜ ਲਏ ਅੱਸੀ ਹਜ਼ਾਰ ਬੰਦੇ ਦੀ, ਕੱਲ ਇਹਨਾਂ ਨੂੰ ਹਾਈ ਕੋਰਟ ਨੇ ਵੀ ਕੋਸਿਆ, ਇੰਨੀ ਫੋਰਸ ਦੇ ਬਾਅਦ ਫਿਰ ਅੰਮ੍ਰਿਤਪਾਲ ਨਿਕਲ ਕਿਵੇਂ ਗਿਆ? ਕਿਵੇਂ ਫਿਰ? ਇਹਦਾ ਮਤਲਬ ਸਾਰਾ ਪਲਾਨ ਅੰਮ੍ਰਿਤਪਾਲ ਨੂੰ ਪਤਾ ਸੀ ਵੀ ਤੁਹਾਡੇ ਮਗਰ ਲੱਗਾਂਗੇ, ਫਿਰ ਉੱਥੇ ਤੂੰ ਜਾਏਗਾ, ਮੋਟਰਸਾਈਕਲ ਤੇ ਜਾਏਗਾ, ਤੇਰੇ ਕੋਲ ਇਮੀਡੀਏਟਲੀ ਮੋਟਰਸਾਈਕਲ ਚਾਲਕ ਵੀ ਆ ਗਿਆ। ਕਿੱਥੇ ਗਿਆ ਤੁਹਾਡਾ ਨੈਟਵਰਕ? ਕਿੱਥੇ ਗਿਆ ਤੁਹਾਡਾ ਵਾਇਰਲੈਸ ਸਿਸਟਮ? ਆ ਤੁਹਾਡਾ ਟੀਪੀਐਮ, ਹਰ ਮੋੜ ਤੇ ਤੁਹਾਡਾ ਪੁਲਿਸ ਵਾਲਾ, ਹਰ ਸ਼ਹਿਰ 'ਚ ਤੁਹਾਡਾ ਪੁਲਿਸ ਵਾਲਾ, ਫਿਰ ਉਹ ਨਿਕਲ ਕਿਵੇਂ ਗਿਆ?
ਵੜਿੰਗ ਸਾਹਿਬ, ਪਹਿਲੀ ਵਾਰ ਹੋਇਆ ਕਿ ਇਦਾਂ ਪੁਲਿਸ ਆਪਣੀ ਨਾਕਾਮੀ ਦੱਸ ਰਹੀ ਹੈ ਕਿ ਸਾਡੇ ਤੋਂ ਇੱਥੋਂ ਨਿਕਲ ਗਿਆ, ਫਿਰ ਉੱਥੋਂ ਨਿਕਲ ਗਿਆ।
ਪੁਲਿਸ ਪੁਲਿਸ ਤਾਂ ਨਾਕਾਮੀ, ਹੁਣ ਤੁਸੀਂ ਨਾਕਾਮੀ ਦੀ
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.